ਬਾਈ ਜੀ, ਤੁਸੀਂ ਨਵੀਂ ਕੋਠੀ ਪਾਉਣੀ ਹੈ, ਵਿਰਾਸਤੀ ਕੋਠੀ ਪਾਉਣੀ ਹੈ, ਨਵਾਂ ਘਰ ਬਣਾਉਣਾ ਹੈ, ਸੂਏ ਦੇ ਉੱਪਰ ਤੁਹਾਡਾ ਘਰ ਹੋਵੇ, ਚਾਰ ਚੁਫੇਰੇ ਕੁਦਰਤ ਹੋਵੇ, ਤਾਂ ਇਹ ਜਿਹੜੀ ਲੋਕੇਸ਼ਨ ਹੈ ਤੁਹਾਡੇ ਵਾਸਤੇ ਬਣੀ ਹੋਈ ਹੈ। ਤੇ ਬਾਈ ਜੀ ਨਾਲ ਖੜੇ ਆ, ਇਹਨਾਂ ਦੇ ਪਲਾਟ ਨੇ ਬਾਈ ਜੀ, ਇਹਨਾਂ ਨੇ ਪਲਾਟ ਵੇਚਣੇ ਆ। ਬਾਈ ਕਹਿੰਦਾ ਪਲਾਟ ਅਸੀਂ ਉਹਨਾਂ ਨੂੰ ਵੇਚਣੇ ਆ ਵੀ ਜਿਨ੍ਹਾਂ ਬੰਦਿਆਂ ਨੇ ਕੋਠੀ ਜਿਹੜੀ ਵਿਰਾਸਤੀ ਬਣਾਉਣੀ ਹੈ। ਬਾਕੀ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਵੇਂ ਤੁਸੀਂ ਵੀ ਘਰ ਬਣਾਇਆ ਇੱਥੇ ਇੱਕ ਵਿਰਾਸਤੀ ਕੋਠੀ ਬਣਾਈ ਹੋਈ ਹੈ ਤੇ ਇਹ ਕੋਠੀ ਤੁਸੀਂ ਕੀ ਕੁਛ ਕੋਠੀ ਦੇ ਵਿੱਚ, ਮਤਲਬ ਸੀਮੈਂਟ ਦੇ ਥਾਂ ਤੇ ਤੁਸੀਂ ਇਹਦੇ ਵਿੱਚ ਕੀ ਵਰਤਿਆ ਤੁਸੀਂ?
ਜੀ, ਜੀ, ਇਹ ਚ ਬਾਈ ਜਿਹੜਾ ਜਿਵੇਂ ਹੁਣ ਇਹਦੀ ਤੁਸੀਂ ਦਿੱਖ ਦੇਖ ਰਹੇ ਹੋ ਵੀ ਬਹੁਤ ਹੀ ਪੁਰਾਤਨ ਹੈ। ਜਿਹੜੇ ਕੋਈ ਇਹ ਨਕਸ਼ੇ ਆ ਜਾਂ ਜਿਹੜੇ ਕੋਈ ਇਹ ਵਿੰਡੋ ਬਾਰੀਆਂ ਰੱਖੀਆਂ ਗਈਆਂ, ਇਹ ਬਹੁਤ ਜ਼ਿਆਦਾ ਪੁਰਾਤਨ ਹੈ। ਵੀ ਪੁਰਾਣੇ ਸਮਿਆਂ 'ਚ ਸਾਰੇ ਇਸੇ ਤਰ੍ਹਾਂ ਦਰਵਾਜ਼ੇ ਹੁੰਦੇ ਸੀ, ਇਸੇ ਤਰ੍ਹਾਂ ਦੀਆਂ ਵਿੰਡੋ ਬਾਰੀਆਂ ਹੁੰਦੀਆਂ ਸੀ। ਤੇ ਇਹਦੇ ਵਿੱਚ ਮਸਾਲਾ ਵੀ ਉਹੀ ਵਰਤਿਆ ਗਿਆ ਬਾਈ, ਵੀ ਅੱਜ ਕੱਲ੍ਹ ਦਾ ਨਵਾਂ ਸੀਮੈਂਟ ਨਹੀਂ ਵਰਤਿਆ ਗਿਆ। ਨਵਾਂ ਕੋਈ ਬਜਰੀ ਬਰੇਤੀ ਨਹੀਂ ਵਰਤੀ ਗਈ, ਇਹ 'ਚ ਚੂਨਾ ਵਰਤਿਆ ਗਿਆ ਬਾਈ ਸਾਰੇ 'ਚ। ਤੇ ਇਸ ਤਰ੍ਹਾਂ ਦੇ ਜਦੋਂ ਮੈਂ ਆਪਦਾ ਘਰ ਬਣਾਇਆ, ਇਹ ਮੇਰੇ ਘਰ ਨੇ ਮੈਨੂੰ ਕੰਮ ਦਵਾਉਣਾ ਸ਼ੁਰੂ ਕਰਤਾ। ਇੱਕ ਤੁਸੀਂ ਸੀ, ਇੱਕ ਵੀਰ ਹੋਰ ਸੀ, ਤੁਸੀਂ ਮੇਰੀ ਵੀਡੀਓ ਪਾਤੀ ਤਾਂ ਮੈਨੂੰ ਕੰਮ ਹੋਰ ਮਿਲਣ ਲੱਗ ਗਏ। ਉਹਦੇ ਕਰਕੇ ਮੈਂ ਉਹਨਾਂ ਕੰਮਾਂ 'ਚ ਹੀ ਇੰਨਾ ਜ਼ਿਆਦਾ ਰੁੱਝ ਗਿਆ ਵੀ ਹੁਣ ਮੈਂ ਇਹ ਕੰਮ ਹਜੇ ਰੁਕਿਆ ਪਿਆ।
ਮੈਂ ਤੁਹਾਡੀ ਗੱਲ ਰੋਕਦਾ, ਮੈਂ ਤੁਹਾਡੀ ਗੱਲ ਰੋਕਦਾ। ਤੁਹਾਡੇ ਪਲਾਟ ਪਏ ਨੇ ਕੋਲ 600 ਗਜ ਦੇ, 300 ਗਜ ਦੇ ਪਲਾਟ ਪਏ ਨੇ।
ਜੀ, ਜੀ ਜੀ।
ਤੁਹਾਡੇ ਦਿਮਾਗ 'ਚ ਕੀ ਗੱਲ ਆਈ ਵੀ ਮੈਂ ਪਲਾਟ ਹੀ ਸਿਰਫ ਉਹਨਾਂ ਬੰਦਿਆਂ ਨੂੰ ਦੇਣਾ ਜਿਹੜੇ ਕਹਿੰਦੇ ਵਿਰਾਸਤੀ ਕੋਠੀ ਬਣਾਉਣਗੇ, ਨਵੀਆਂ ਕੋਠੀਆਂ ਨਹੀਂ ਬਣਾਉਣੀਆਂ? ਇਹ ਕੀ ਸੋਚ ਕੇ ਤੁਸੀਂ ਮਤਲਬ ਇਹ ਚੀਜ਼ ਰੱਖੀ?
ਸੋਚ ਬਾਈ, ਇਹਨੂੰ ਤੁਸੀਂ ਬਰਾਬਰਤਾ ਵੀ ਕਹਿ ਸਕਦੇ ਹੋ। ਜਿਵੇਂ ਸਾਡਾ ਸਿੱਖ ਧਰਮ ਕਹਿੰਦਾ ਬਰਾਬਰਤਾ ਹੋਵੇ। ਅੱਜ ਕੱਲ੍ਹ ਕੀ ਹੋਇਆ ਪਿਆ ਵੀ ਜੇ ਇੱਕ ਬੰਦਾ ਘਰ ਪਾ ਲੈਂਦਾ, ਉਹ ਕਹਿ ਦਿੰਦਾ ਵੀ ਨਾਲ ਦੇ ਦਾ ਓਨਾ ਵਧੀਆ ਨਾ ਬਣੇ। ਪਰ ਮੈਂ ਸਾਰਾ ਇੱਕੋ ਜਿਹਾ ਬਣਾਉਣਾ ਚਾਹੁੰਦਾ ਬਾਈ ਜੀ, ਅੰਦਰੋਂ ਵੀ ਬਾਹਰੋਂ ਵੀ। ਇਹ ਜਿੰਨੇ ਇੱਥੇ ਪਲਾਟ ਹੈ, ਵਾਹਿਗੁਰੂ ਨੇ ਮਿਹਰ ਕੀਤੀ ਤਾਂ ਮੈਂ ਆਪ ਹੀ ਬਣਾ ਕੇ ਉਹ ਗਾਹਾਂ ਵੇਚੂੰਗਾ, ਕਿਉਂਕਿ ਇੰਨਾ ਮੈਂ ਕਰਨਾ ਵੀ ਕੀ ਆ, ਉਹਨਾਂ ਦੀ ਸਾਂਭ ਸੰਭਾਲ ਵੀ ਨਹੀਂ ਹੁੰਦੀ। ਤਾਂ ਕਰਕੇ। ਪਰ ਇੱਕ ਮਜ਼ਦੂਰ ਹੋਣ ਦੇ ਨਾਤੇ ਵੀ ਹਜੇ ਮੇਰੇ ਕੋਲੇ ਓਨੇ ਪੈਸੇ ਨਹੀਂ ਹੈ ਵੀ ਮੈਂ ਉਹਨੂੰ ਪਾ ਸਕਾਂ। ਤੇ ਪਰ ਮੈਂ ਇਹ ਤਿਆਰ ਕਰਨ ਤੋਂ ਬਾਅਦ ਵੀ ਇਹ ਪਲਾਟ ਲੈਣੇ ਤਾਂ ਮੈਂ ਦੇਊਂਗਾ, ਵੇਚੂੰਗਾ ਉਸੇ ਬੰਦੇ ਨੂੰ, ਵੀ ਊਂ ਨਹੀਂ ਆਪਾਂ ਵੇਚਣੇ, ਵੀ ਜਿਹੜਾ ਇਹਦੇ ਵਿੱਚ ਇਸੇ ਤਰ੍ਹਾਂ ਦੀ ਵਿਰਾਸਤੀ ਪਾਊਗਾ ਕੋਠੀ।
ਬਿਲਕੁਲ, ਨੇੜੇ ਤੋਂ ਆਪਾਂ ਦਿਖਾ ਦਿੰਦੇ ਹਾਂ ਕੋਠੀ।
ਕੋਈ ਉੱਚਾ ਇਹਦੇ ਵਿੱਚ ਸ਼ਰਤਾਂ ਇਹੀ ਆ ਵੀ ਉੱਚਾ ਨੀਵਾਂ ਨਹੀਂ ਕਰਨਾ ਜੀ, ਕੁਰਸੀ ਬਰਾਬਰ ਰੱਖਣੀ ਆ, ਨਾ ਥੱਲਿਓਂ ਨਾ ਉੱਤੋਂ, ਨਾ ਹੀ ਬਾਹਰੋਂ ਕਿਸੇ ਦਿੱਖ ਦਾ ਫਰਕ ਪਾਉਣਾ ਉਹਨੇ।
ਠੀਕ ਆ।
ਹਜੇ ਇਹਦਾ ਕੰਮ ਹੋਣਾ ਹੈ, ਇਹਦੀ ਪਿਕਚਰ ਹਜੇ ਤੁਹਾਨੂੰ ਪੂਰੀ ਜਿਹੜੀ ਕੋਈ ਦਿੱਖ ਹੈ ਐਤਕੀ ਸਿਆਲਾਂ 'ਚ ਸਮਝ ਆਊਗੀ। ਤੇ ਬਰੀਕ ਇੱਟ ਬਣਨੀ ਹੈ ਬਾਈ ਜੀ ਹਜੇ, ਉਹ ਚੂਨੇ ਨਾਲ ਹੀ ਬਣਨੀ ਹੈ, ਜਿਹੜੀ ਕਿ ਆਪਾਂ ਲਾਹੌਰੀ ਇੱਟ ਕਹਿੰਦੇ ਹੁੰਦੇ ਸੀ ਪਹਿਲਾਂ।
ਲਾਹੌਰੀ ਇੱਟ।
ਹਾਂ, ਜਿਹਦਾ ਕਿ ਥੋੜਾ ਜਿਹਾ ਮੈਂ ਤੁਹਾਨੂੰ ਵੀਡੀਓ ਦਿਖਾਊਂਗਾ, ਉਹ ਤੁਸੀਂ ਨਾਲ ਲਾ ਸਕਦੇ ਹੋ।
ਠੀਕ ਹੈ।
ਹਾਂ।
ਬਾਕੀ ਬਾਈ ਜੀ, ਲੋਕੇਸ਼ਨ ਦਿਖਾ ਦਿੰਦੇ ਆ ਤੁਹਾਨੂੰ ਪਲਾਟ ਦੇ ਨਾਲ ਨਾਲ ਵਾਲੇ ਪਾਸੇ ਤੋਂ, ਤੇ ਹੋਰ ਵੀ ਗੱਲਾਂ ਬਾਤਾਂ ਬਾਈ ਜੀ ਨਾਲ ਕਰਾਂਗੇ। ਕੀ ਸਾਈਜ਼ ਹੈ ਜੀ ਇਸ ਪਲਾਟ ਦਾ?
ਇਹਦਾ ਬਾਈ ਜੀ 600 ਗਜ ਹੋਊਗਾ।
ਹਾਂਜੀ।
ਇਹਦੀ 70 ਕੁ ਫੁੱਟ ਚੌੜਾਈ ਹੈ।
ਹਾਂਜੀ।
ਤੇ ਮੇਰਾ ਖਿਆਲ ਆ ਵੀ 75-80 ਫੁੱਟ ਪਿੱਛੇ ਨੂੰ ਡੂੰਘਾਈ ਹੋਊਗੀ ਜੀ।
ਓਕੇ।
ਹਾਂ।
ਇਹ ਦਿਖਾਇਆ ਵੀ ਹੋਇਆ ਤੁਸੀਂ ਵੀ, ਮਤਲਬ ਇੱਕ ਤਰ੍ਹਾਂ ਦਾ ਸਾਈਨ ਜਿਹਾ ਤਾਂ ਬਣਾਇਆ ਬਾਈ ਨੂੰ ਦਿਖਾ ਦਿਓ, ਕੰਧਾਂ ਦਿਖਾ ਦਿਓ।
ਉਹ ਇਹ ਬਸ ਬਾਈ ਉਹਨਾਂ ਚਿਰ
ਬਾਈ ਨੇ ਉਹ ਪੁਰਾਣੇ ਤਰੀਕੇ ਦੇ ਇੱਕ ਵਾਰੀ ਦਰਵਾਜ਼ੇ ਜ਼ਰੂਰ ਬਣਾਏ ਹੋਏ ਦਿਖਾਉਣ ਵਾਸਤੇ।
ਜਿੰਨਾ ਚਿਰ ਵਿਹਲਾ ਪਿਆ ਬਾਈ, ਓਨਾ ਚਿਰ ਬਸ ਵਰਤੋਂ ਚ ਹੈ। ਬਾਕੀ ਸਬਜ਼ੀਆਂ ਸੁਬਜ਼ੀਆਂ ਲਾਈਆਂ ਵੀਆਂ ਇੱਥੇ।
ਅੱਛਾ, ਠੀਕ ਹੈ। ਤੇ ਬਾਕੀ ਆਹ ਵੀ ਘਰ ਬਾਈ ਜੀ ਮੁੱਲ ਲੈ ਕੇ ਕਿਸੇ ਨੇ ਬਣਾਇਆ?
ਹਾਂਜੀ ਹਾਂਜੀ ਬਾਈ ਜੀ, ਇਹ ਵੀ ਇਹਨਾਂ ਨੇ ਖੁਦ ਆਪ ਬਣਾਇਆ ਜੀ ਇਹਨਾਂ ਨੇ।
ਬਾਈ ਜੀ ਦੇਖ ਲਓ, ਠੀਕ ਹੈ।
ਪਰ ਐਂ ਵੀ ਜਿਵੇਂ ਆਪਾਂ ਸ਼ਰਤ ਲਿਖੀ ਸੀ, ਬਣਾਇਆ ਉਵੇਂ ਹੀ ਹੈ ਜੀ।
ਉਵੇਂ ਬਣਾਇਆ ਹੈਗਾ।
ਹਾਂਜੀ।
ਇਹਨਾਂ ਨੇ ਚਿਣਾਈ ਕਾਹਦੇ ਚ ਕੀਤੀ ਹੈ ਇਹਨਾਂ ਨੇ, ਮਿੱਟੀ 'ਚ?
ਹਾਂਜੀ।
ਅੱਛਾ, ਕੋਰ ਦੇ ਵਿੱਚ ਚਿਣਾਈ ਕੀਤੀ ਹੈ।
ਕੋਰ ਦੇ ਵਿੱਚ
ਆਹ ਦੇਖ ਲਓ ਬਾਈ ਜੀ, ਇਹਨਾਂ ਨੇ ਦਿਖਾ ਦਈਏ ਨੇੜੇ ਤੋਂ, ਆ ਜਾਓ ਬਾਈ ਜੀ। ਚਿਣਾਈ ਇਹਨਾਂ ਨੇ ਕੋਰ ਦੇ ਵਿੱਚ ਕੀਤੀ ਹੋਈ ਹੈ, ਤੁਸੀਂ ਇਹ ਦੇਖ ਲਓ ਮਿੱਟੀ ਦੇ ਵਿੱਚ। ਮੇਨ ਇਹਦਾ ਕਹਿੰਦੇ ਜਿਹੜਾ ਕਾਰਨ ਹੈ ਮਿੱਟੀ ਦੇ ਵਿੱਚ ਚਿਣਾਈ ਕਰਨ ਦਾ ਮਿਸਤਰੀ ਸਾਹਿਬ, ਵੀ ਮਤਲਬ ਮਕਾਨ ਠੰਡਾ ਰਹਿੰਦਾ ਹੈ।
ਬਿਲਕੁਲ, ਬਿਲਕੁਲ ਜੀ।
ਤੇ ਆਹ ਜਿਹੜੇ ਤੁਸੀਂ ਨਾਲ ਆਹ ਉੱਪਰ ਲੈਂਟਰ ਹੈ, ਤੇ ਲੈਂਟਰ ਨਹੀਂ ਇਹਦੇ ਚ ਪਾਇਆ ਤੁਸੀਂ?
ਨਹੀਂ, ਲੈਂਟਰ ਨਹੀਂ ਪਾਇਆ ਜੀ, ਉਹ ਬਸ ਇੱਕ ਲੈਂਟਰ ਦੀ ਤਕਨੀਕ ਹੀ ਹੈ ਜੀ ਪੁਰਾਣੀ ਉਹ, ਬਸ ਉਹਦੇ ਨਾਲ ਹੀ ਇਹ ਇੱਟਾਂ ਪੱਕੀਆਂ ਖੜੀਆਂ ਰਹਿੰਦੀਆਂ ਜੀ।
ਕਾਫੀ ਬਚਤ ਕੀਤੀ ਹੈ ਪੈਸੇ ਦੀ।
ਹਾਂਜੀ, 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 ਕੋਈ ਸਰੀਆ ਨਹੀਂ ਪਾਇਆ
ਪਾਉਣਾ ਸੀ, ਡਾਟ ਲੱਗਣੀ ਸੀ, ਤੇ ਉਹ ਤੁਸੀਂ ਮਤਲਬ ਬਾਕੀ ਦੇਖ ਲਓ ਤੁਸੀਂ ਉੱਪਰ ਜਿਵੇਂ ਬਨੇਰੇ ਆ, ਸਾਰਾ ਜਿਹੜਾ ਹੈਗਾ ਵਿਰਾਸਤੀ ਤਰੀਕੇ ਨਾਲ ਹੈ।
ਜਿਹੜੀ ਚੀਜ਼ ਮੈਂ ਤੁਹਾਨੂੰ ਉਧਰ ਦੱਸਿਆ, ਉਹੀ ਚੀਜ਼ ਇਹਦੇ ਤੇ ਬਣਨੀ ਹੈ ਜੀ। ਸਾਰਾ ਇਹ ਇੱਕ ਬਣ ਜਾਣਾ ਹੈ। ਇਹਦਾ ਲੈਵਲ ਇੱਕ ਹੈ ਜੀ, ਗੇਟਾਂ ਤੋਂ ਲੈ ਕੇ ਵਿੰਡੋ ਬਾਰੀਆਂ ਦਾ ਕਿਸੇ ਵੀ ਚੀਜ਼ 'ਚ 1 ਇੰਚ ਵੀ ਉੱਚਾ ਨੀਵਾਂ ਨਹੀਂ ਕੀਤਾ ਗਿਆ ਜੀ, ਨਾ ਹੀ ਅੱਗੇ ਕਰਨ ਦੇਣਾ। ਕਿਉਂਕਿ ਆਪਣੇ ਇੱਥੇ ਸੁਭਾਅ ਬਣਿਆ ਹੋਇਆ ਨਾ ਜੀ ਵੀ ਜੇ ਕੋਈ ਗਲੀ ਨਾਲੋਂ 3 ਫੁੱਟ ਉੱਚਾ ਪਾਉਂਦਾ ਹੈ, ਤਾਂ ਨਾਲ ਵਾਲਾ 4 ਫੁੱਟ ਚੱਕ ਦਿੰਦਾ ਹੈ। ਉਦੂੰ ਗਾਹਾਂ ਵਾਲਾ ਮਤਲਬ 5 ਫੁੱਟ ਕਰ ਦਿੰਦਾ ਹੈ। ਵੀ ਫੁੱਟ ਤੋਂ ਬਰਾਬਰ ਤਾਂ ਕਿਸੇ ਨੇ ਪਾਇਆ ਹੀ ਨਹੀਂ ਅੱਜ ਤੱਕ। ਠੀਕ ਆ ਵੀ ਵੱਡੀਆਂ ਕਲੋਨੀਆਂ ਵਾਲੇ ਉਹਨਾਂ ਦੇ ਇੱਕ ਪੱਕੇ ਅਸੂਲ ਬਣੇ ਹੋਏ ਆ, ਉੱਥੇ ਫਿਰ ਉਹ ਬੰਨ੍ਹ ਕੇ ਪਵਾ ਰਹੇ ਆ ਇਹਨਾਂ ਲੋਕਾਂ ਤੋਂ, ਪਰ ਨਹੀਂ, ਇਹ ਬਰਾਬਰ ਕਰਦੇ ਨਹੀਂ ਸੀ।
ਜਿਵੇਂ ਮੈਂ ਮਿਸਤਰੀ ਸਾਹਿਬ ਮੈਂ ਦੇਖ ਲਾਂ, ਕੋਈ ਤਾਂ ਇਹਦੇ ਚ ਲੈਂਟਰ ਨਹੀਂ ਪਾਇਆ ਹੋਇਆ।
ਬਿਲਕੁਲ।
ਕੋਈ ਵੀ।
ਬਿਲਕੁਲ। ਇੱਧਰ ਵੀ ਤੁਸੀਂ ਆਹ ਦੇਖੋ, ਆਹ ਦੇਖੋ, ਕੋਈ ਜਿਹੜਾ ਕੋਈ ਇੱਟਾਂ ਦਾ ਵੀ ਕੋਈ ਲੈਂਟਰ ਨਹੀਂ, ਕੋਈ
ਦਿਖਾ ਦਿਓ ਜੀ। ਕੋਈ ਲੈਂਟਰ ਨਹੀਂ, ਦੇਖ ਨਿਗਾਹ ਮਾਰ ਲਓ ਜੀ। ਤੇ ਡਰ ਨਹੀਂ ਹੈਗਾ ਕੋਈ ਕਹਿੰਦੇ ਜਦੋਂ ਅਰਥਕੁਏਕ ਆਉਂਦੇ ਆ, ਜਿਹਨੂੰ ਭੁਚਾਲ ਕਹਿੰਦੇ ਆ, ਤੇ ਮਤਲਬ ਉਹ ਚ ਡਿੱਗਦਾ ਨਹੀਂ?
ਕੋਈ ਡਰ ਨਹੀਂ, ਤੁਸੀਂ ਅੰਦਰ ਨਹੀਂ, ਨਹੀਂ ਬਾਈ ਜੀ, ਕੋਈ ਇਹ ਚ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਭੁਚਾਲ ਪ੍ਰਤੀ। ਜਾਂ ਪੁਰਾਣੀਆਂ ਬਿਲਡਿੰਗਾਂ ਆਪਾਂ ਦੇਖਦੇ ਹੀ ਆ, ਮੈਂ ਰੋਜ਼ ਆਪਦੇ ਚੈਨਲ ਤੇ ਵੀ ਪਾਉਂਦਾ ਰਹਿੰਦਾ, ਮੇਰਾ ਚੈਨਲ ਬਣਿਆ ਹੋਇਆ, ਉਹ ਵੀ ਤੁਸੀਂ ਨਾਲ ਜ਼ਰੂਰ ਲਾ ਦਿਓ ਵੀਡੀਓ ਤੇ, ਕਿਉਂਕਿ ਲੋਕਾਂ ਨੂੰ ਇਸ ਗੱਲ ਦੀ ਜਾਣਕਾਰੀ ਲੱਗ ਜੇ ਮੈਂ ਕਹਿ ਕੀ ਰਿਹਾ। ਨਹੀਂ ਤਾਂ ਜ਼ਿਆਦਾਤਰ ਹੁਣ ਇਸ ਜ਼ਮਾਨੇ 'ਚ ਸਮਝ ਨਹੀਂ ਹੈ ਲੋਕਾਂ ਨੂੰ, ਉਹਨਾਂ ਨੂੰ ਲੱਗਣਾ ਕੋਈ ਲਿਖੂਗਾ ਵੀ ਜੀ ਇਹ ਡਿੱਗ ਪਊਗਾ, ਕੋਈ ਕੁਛ ਕਹੂਗਾ, ਕੁਛ ਕਹੂਗਾ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਬਾਈ।
ਨਹੀਂ, ਕੀ ਕੋਈ ਮੇਨ ਰੀਜ਼ਨ ਤਾਂ ਹੋਊਗਾ, ਜਿਵੇਂ ਆਹ ਮਿੱਟੀ ਆ, ਉਹ ਸੀਮੈਂਟ ਵਾਲੇ ਤਾਂ ਨਾਲ ਦੀ ਨਾਲ ਹੀ ਜਿਹੜੇ ਕੰਧਾਂ ਪਾਟ ਜਾਂਦੀਆਂ ਨੇ, ਪਰ ਇਹ ਤੇ ਨਹੀਂ ਕੋਈ ਫਰਕ ਪੈਣਾ?
ਇਹ ਬਾਈ ਸਮੇਂ-ਸਮੇਂ ਮਤਲਬ ਆਪਣਾ ਸਮਾਂ ਲੈਂਦਾ ਰਹਿੰਦਾ ਹੈ, ਮਤਲਬ ਇਹ ਕੀ ਕਹਿ ਲਓ ਵੀ ਸਮੇਂ-ਸਮੇਂ ਸੈੱਟ ਹੁੰਦੀ ਰਹਿੰਦੀ ਹੈ ਜਿਹੜੀ ਮਿੱਟੀ ਹੈ।
ਮਿੱਟੀ ਮਤਲਬ ਐਡਜਸਟ ਹੁੰਦੀ ਹੈ ਜਦੋਂ।
ਬਿਲਕੁਲ, ਬਿਲਕੁਲ। ਜੇ ਭੁਚਾਲ ਆਉਂਦਾ, ਜੇ ਤੁਸੀਂ ਇਹ ਦੇਖੋਗੇ ਵੀ ਕੱਚੇ ਮਕਾਨਾਂ ਨਾਲੋਂ ਪੱਕੇ ਮਕਾਨ ਜਲਦੀ ਡਿੱਗਦੇ ਆ, ਡਿੱਗਦੇ ਉਹ ਇਸ ਕਰਕੇ ਆ ਬਾਈ ਜੀ, ਇਹਦੇ ਵਿੱਚ ਲਚਕ ਹੈ ਮਕਾਨ ਦੇ ਵਿੱਚ। ਜੇ ਭੁਚਾਲ ਆ ਵੀ ਗਿਆ ਤਾਂ ਹਿੱਲੂਗਾ।
ਹਿੱਲੂਗਾ।
ਤੁਸੀਂ ਕੱਚੀ ਕੰਧ ਨੂੰ ਧੱਕਾ ਦੇ ਕੇ ਦੇਖ ਲਿਓ, ਮੈਂ ਮਤਲਬ ਪੰਜਾਬੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂ ਵੀ ਉਹ ਐਂ ਹਿੱਲ ਕੇ ਉੱਥੇ ਆ ਜਾਊਗੀ। ਜਿਹੜੀ ਬੀਮ ਤੇ ਸਰੀਏ ਵਾਲੀ ਹੈ, ਜੋ ਇੱਕ ਵਾਰੀ ਟੇਢੀ ਹੋ ਗਈ ਤਾਂ ਸਾਰੀ ਬਿਲਡਿੰਗ ਜਾਊਗੀ। ਜੇ ਬਿਲਡਿੰਗਾਂ ਤੁਸੀਂ ਢਾਉਂਦੇ ਵੀ ਦੇਖੋਗੇ ਨਾ, ਮੈਂ ਤੁਹਾਨੂੰ ਇਹ ਜਾਣਕਾਰੀ, ਚਲੋ ਤੁਸੀਂ ਵਧੀਆ ਸਵਾਲ ਕੀਤਾ, ਵੀ ਉਹ ਜਦੋਂ ਇੱਕ ਪਾਸਿਓਂ ਉਹਨੂੰ ਤੋੜ ਦਿੰਦੇ ਆ ਬੀਮ ਨੂੰ ਜਾਂ ਉਸ ਨੂੰ, ਉਸ ਪੂਰੀ ਦੀ ਪੂਰੀ ਬਿਲਡਿੰਗ ਡਿੱਗ ਪੈਂਦੀ ਹੈ। ਪਰ ਪੁਰਾਣੀ ਬਿਲਡਿੰਗ ਜਿਹੜੀ ਬਿਨਾਂ ਬੀਮਾਂ ਤੋਂ ਆ, ਗਾਰੇ 'ਚ ਹੈ, ਤੁਸੀਂ ਉਹ ਢਹਿੰਦੀਆਂ ਦੇਖਿਓ, ਜੇ ਉਹਦੀ ਇੱਕ ਕੰਧ ਡਿੱਗ ਪਈ ਤਾਂ ਤਿੰਨ ਖੜੀਆਂ, ਜੇ ਦੋ ਡਿੱਗ ਪਈਆਂ ਤਾਂ ਦੋ ਖੜੀਆਂ, ਕਿਉਂਕਿ ਉਹ ਉਹਨਾਂ ਨਾਲ ਉਹਨਾਂ ਦਾ ਕੋਈ ਤਅੱਲੁਕ ਨਹੀਂ, ਉਹ ਆਪਣੇ ਆਪੇ ਖੜੀਆਂ। ਪਰ ਜਿਹੜੇ ਵਿੱਚ ਇੱਕ ਦੂਜੇ ਦੀਆਂ ਕੁੰਡੀਆਂ ਫਸਾਈਆਂ ਹੁੰਦੀਆਂ, ਉਹ ਡਿੱਗਦਾ ਵੀ ਸਾਰਾ ਹੀ ਹੈ ਜੀ।
ਸਾਰੇ ਡਿੱਗਦਾ।
ਹਾਂ, ਇਹ ਗੱਲ ਹੈ ਵੀ ਇਹਦੇ ਵਿੱਚ ਲਚਕ ਹੈ ਵੀ ਇਹ ਹਿੱਲ ਕੇ ਫਿਰ ਉੱਥੇ ਆ ਜੂ।
ਦੇਖ ਰਹੇ ਹੋ, ਕਿਤੇ ਵੀ ਸਰੀਆ ਨਹੀਂ ਵਰਤਿਆ ਗਿਆ। ਜਿਹੜੀ ਹੈਗੀ ਆ ਉੱਪਰਲੇ ਪਾਸੇ ਦੋ ਤਿੰਨ ਰਦੇ ਹੈਗੇ ਆ, ਉਹ ਵੀ ਸ਼ਾਇਦ ਬਾਉਂਡਰੀ ਬਣਾਈ ਹੋਈ ਹੈ ਸੀਮੈਂਟ ਦੀ।
ਬਿਲਕੁਲ, ਬਿਲਕੁਲ। ਉਹ ਫਿਰ ਜਦੋਂ ਕਈ ਵਾਰੀ
ਹੈਗੀ ਆ, ਸੀਮੈਂਟ ਦੀ ਵੀ ਕਿੰਨੀ ਕੁ ਬਚਤ ਹੋ ਗਈ ਇਹਦੇ ਵਿੱਚ?
ਇਹਦੇ ਤੇ ਐਂ ਮੰਨ ਲਓ ਜੀ ਵੀ ਚਲੋ ਛੱਤ ਦੂਜੀ ਪਾਈ ਆ, ਵੀ ਇਹਦੇ ਤੇ 25 ਪੈਸੇ ਹੀ ਲੱਗਿਆ ਜੀ।
25 ਪੈਸੇ ਸੀਮੈਂਟ
ਲੱਗਿਆ। ਹਾਂ, ਪਰ ਜਿਹੜੀਆਂ ਕੋਈ ਹੁਣ ਮੈਂ ਬਿਲਡਿੰਗਾਂ ਬਣਾ ਰਿਹਾ, ਉਦੋਂ ਮੇਰੇ ਕੋਲੇ ਪ੍ਰਬੰਧ ਨਹੀਂ ਸੀ, ਨਾ ਆਪਦੇ ਘਰ ਵੇਲੇ ਨਾ ਇੱਧਰ, ਇਹਨਾਂ ਤੇ ਐਂ ਕਹਿ ਲਓ ਵੀ 25 ਪੈਸੇ ਸੀਮੈਂਟ ਦੀ ਮਦਦ ਲੈਤੀ ਹੈ। ਪਰ ਜਿਹੜੇ ਕੋਈ ਮੈਂ ਹੁਣ ਦੂਰ ਨੇੜੇ ਘਰ ਬਣਾ ਰਿਹਾ, ਉਹਨਾਂ ਤੇ ਪੂਰੇ ਦੇ ਪੂਰੇ ਉਹ ਇਸੇ 'ਚ ਹੀ ਹੈ ਜੀ, ਚੂਨੇ 'ਚ ਹੀ ਹੈ। ਚੂਨੇ ਜਾਂ ਗਾਰੇ 'ਚ। ਹਾਂ, ਜਾਂ ਨਿਉਆਂ ਸਾਰੀਆਂ ਗਾਰੇ 'ਚ ਜੀ।
ਨਿਉਆਂ ਸਾਰੀਆਂ
ਗਾਰੇ 'ਚ। ਹਾਂ, ਤੁਸੀਂ ਮੇਰੇ ਚੈਨਲ ਤੇ ਜਾ ਕੇ BLVI ਭਰ ਕੇ YouTube ਤੇ ਚੈਨਲ ਨਿਕਲ ਆਉਂਦਾ ਜੀ। ਭਾਈ ਲਾਲੋ ਵਿਰਾਸਤੀ ਇਮਾਰਤਾਂ, ਤੁਸੀਂ ਉਹ ਤੇ ਜਾ ਕੇ ਉਹ ਸਾਰਾ ਦੇਖ ਸਕਦੇ ਹੋ।
ਠੀਕ ਹੈ। ਤੇ ਬਾਕੀ ਇਹ ਇਮਾਰਤ, ਦੂਜੀ ਇਮਾਰਤ ਵੀ ਨੇੜੇ ਜਾ ਕੇ ਦਿਖਾਉਣੇ, ਤੁਹਾਡੇ ਵਾਲੀ ਜਿਹੜੀ ਇਮਾਰਤ ਆ, ਉਹ ਇਹਦੇ ਨਾਲੋਂ ਕਾਫੀ ਜ਼ਿਆਦਾ ਤਿਆਰ ਕੀਤੀ ਹੋਈ ਹੈ। ਤਾਂ ਇਹ ਜਿਹੜੀਆਂ ਗੱਲਾਂ ਤੁਹਾਡੇ ਵਿੱਚ ਵਿਰਾਸਤ ਵਾਲੀਆਂ ਆਈਆਂ, ਵਿਰਾਸਤ ਵਾਲੀਆਂ ਆਈਆਂ, ਤੇ ਇਹ ਫਿਰ ਤੁਹਾਡੇ ਕਿੱਥੋਂ ਉਪਜ ਹੋਈ ਦਿਮਾਗ ਦੇ ਵਿੱਚ?
ਉਪਜ ਤਾਂ ਬਾਈ ਜੀ ਸਾਡਾ ਕੰਮ ਹੈ ਇਹ। ਉਪਜ ਤਾਂ ਐਂ ਆ ਵੀ ਵਿਰਾਸਤ 'ਚ ਹੀ ਉਪਜ ਮਿਲੀ ਹੋਈ ਹੈ ਜੀ। ਜ਼ਿਆਦਾ ਪੜ੍ਹੇ ਲਿਖੇ ਹੈ ਨਹੀਂ, ਉਹ ਮੇਰੇ ਪਾਪਾ ਜੀ ਬੈਠੇ ਆ, 80 ਸਾਲ ਦੇ ਕਰੀਬ ਉਹਨਾਂ ਦੀ ਉਮਰ ਹੋ ਗਈ। ਉਹ ਵੀ ਇਹੀ ਕੰਮ ਕਰਦੇ ਸੀ, ਮੇਰੇ ਦਾਦਾ ਜੀ ਵੀ ਇਹੀ ਕੰਮ ਕਰਦੇ ਸੀ। ਤੇ ਤਾਂ ਕਰਕੇ ਬਾਈ ਜੀ ਸਾਡਾ ਇਹ ਮੁੱਖ ਕਿੱਤਾ ਹੈ।
ਮੁੱਖ ਕਿੱਤਾ ਹੈ।
ਹਾਂ, ਵੀ ਬਚਪਨ ਤੋਂ ਹੀ ਅਸੀਂ ਇਸ ਕੰਮ ਦੇ ਵਿੱਚ ਹਾਂ। ਤਾਂ ਕਰਕੇ ਵੀ ਲੱਕੜ ਦਾ ਹੋ ਗਿਆ, ਹੋਰ ਹੋ ਗਿਆ, ਜਿੰਨੇ ਵੀ ਮਤਲਬ ਤਰਖਾਣਾਂ ਮਿਸਤਰੀਆਂ ਦੇ ਕੰਮ ਹੁੰਦੇ ਆ, ਉਹ ਉਸੇ ਭਾਈਚਾਰੇ ਨਾਲ ਮੈਂ ਸੰਬੰਧਿਤ ਹਾਂ।
ਜੀ। ਤੇ ਇੱਕ ਆਹ ਜਿਹੜੇ ਤੁਸੀਂ ਬਾਹਰ ਆ ਕੀ ਬਣਾਇਆ ਹੋਇਆ ਇਹਨੂੰ, ਬਾਰੀ ਜਿਹੀ ਬਣੀ ਹੋਈ ਹੈ।
ਹਾਂ ਜੀ, ਹਾਂ ਜੀ, ਚਲੋ ਇਹਨੂੰ ਝਰੋਖਾ ਕਹਿ ਦਿੰਦੇ ਆ ਜੀ।
ਝਰੋਖਾ।
ਹਾਂ, ਉਤਲਾ ਉਹ ਬਾਹਰ ਨਿਕਲ ਕੇ ਬਣਨਾ ਜੀ, ਉਹਦੇ ਬਾਹਰ ਨਿਕਲਿਆ ਜਾਇਆ ਕਰੂਗਾ। ਹਾਂ, ਇਹ ਥੱਲੜਾ ਮਤਲਬ ਇੱਥੇ ਆਹ ਗਲੀ ਜਾਂ ਬੀਹੀ ਹੋਣ ਉਹ ਬਾਹਰ ਨਿਕਲ ਜਾਇਆ ਕਰੂਗਾ, ਵੀ ਉੱਥੇ ਕੁਰਸੀ ਡਾਹ ਕੇ ਆਪਾਂ ਬੈਠ ਸਕਦੇ ਹਾਂ।
ਕਰਕੇ ਜਿਹੜਾ ਬਣਨਾ ਉਹ ਬਾਹਰ ਅੱਛਾ, ਉਹਨੂੰ ਵੀ ਝਰੋਖਾ ਕਹਿੰਦੇ ਆ?
ਹਾਂਜੀ, ਹਾਂਜੀ।
ਇਹ ਵੀ ਝਰੋਖਾ ਹੈ।
ਬਸ, ਹਾਂਜੀ।
ਇਹਨੂੰ ਅੰਦਰੋਂ ਖੜ ਕੇ ਬਾਹਰ ਦੇਖ ਲਓ।
ਹਾਂਜੀ, ਹਾਂਜੀ। ਹੁੰਦਾ ਤਾਂ ਵੈਸੇ ਝਰੋਖਾ ਸਾਰਾ ਬੰਦ ਹੈ, ਪਰ ਅੱਜ ਕੱਲ੍ਹ ਇਹਨੂੰ ਇਸੇ ਦਾ ਨਾਂ ਦਿੱਤਾ ਜਾਊਗਾ ਜੀ।
ਝਰੋਖਾ।
ਹਾਂ।
ਠੀਕ ਹੈ।
ਝਰੋਖਾ ਕਹਿ ਲਓ ਉੱਪਰ, ਕਿਉਂਕਿ ਇਹਦੇ ਦੋ ਤਿੰਨ ਫਾਇਦੇ ਆ ਜੀ। ਇੱਕ ਤਾਂ ਉਹ ਛੱਜਾ ਬਣ ਜਾਂਦਾ ਜੀ ਉੱਪਰ, ਵੀ ਜਿਹੜੀ ਹੁਣ ਉਹ ਜਿੱਥੇ ਉਹ ਲੱਕੜ ਲੱਗੀ ਹੋਈ ਆ ਵਿੰਡੋ ਬਾਰੀ, ਉੱਥੇ ਭਿੱਜਦੀ ਨਹੀਂ, ਮੀਂਹ ਕਣੀ ਨਹੀਂ ਲੱਗਦਾ, ਉਹਦਾ ਰੰਗ ਰੋਗਨ ਨਹੀਂ ਖਰਾਬ ਹੁੰਦਾ ਜ਼ਿੰਦਗੀ ਭਰ।
ਠੀਕ ਹੈ।
ਜਿਹੜੀਆਂ ਹੁਣ ਅੱਜ ਕੱਲ੍ਹ ਬਾਹਰ ਲਾਈ ਜਾਂਦੇ ਆ, ਉਹ ਮੈਂ ਦੇਖਦਾ ਸੀ ਇੰਨੇ ਮਹਿੰਗੇ ਸ਼ੀਸ਼ੇ ਵੀ ਪਾਈ ਜਾਂਦੇ ਆ, ਉਹ ਵੀ ਪਾਈ ਜਾਂਦੇ, ਪਰ ਫਿਰ ਵੀ ਉਹਦੀ ਸ਼ਿਕਾਇਤ ਆਉਂਦੀ ਹੈ ਵੀ ਪਾਣੀ ਅੰਦਰ ਆ ਜਾਂਦਾ ਹੈ। ਪਾਣੀ ਮੀਂਹ ਦਾ ਜਦੋਂ ਬਾਛੜ ਵੱਜਦੀ ਹੈ ਬਾਈ।
ਬਿਲਕੁਲ, ਬਿਲਕੁਲ, ਬਿਲਕੁਲ।
ਮਤਲਬ ਪਾਣੀ ਤਾਂ ਇੱਕ ਇਹੋ ਜਿਹੀ ਚੀਜ਼ ਆ ਵੀ ਉਹ ਕਿਤੋਂ ਵੀ ਜਗ੍ਹਾ ਬਣਾ ਲੈਂਦਾ ਹੈ।
ਜਗ੍ਹਾ ਬਣਾ ਲੈਂਦਾ।
ਵੀ ਇੰਨਾ ਕੋਈ ਉਹਨੂੰ ਟਾਈਟ ਨਹੀਂ ਕਰ ਸਕਦੇ, ਪਰ ਇਹ ਚੀਜ਼ਾਂ ਸੁਰੱਖਿਆ ਦੇ ਪੱਖ ਤੋਂ ਜ਼ਿਆਦਾ ਵਧੀਆ ਹੈ।
ਇੱਕ ਮਿਸਤਰੀ ਸਾਹਿਬ, ਤੁਸੀਂ ਜਿਹੜਾ ਆਹ ਪਲਾਸਟਰ ਹੈ ਇੱਕ ਤਰ੍ਹਾਂ ਦਾ ਕੀਤਾ ਹੋਇਆ।
ਹਾਂ।
ਤੇ ਇਹ ਚੂਨਾ ਹੀ ਹੈ ਸਾਰਾ?
ਇਹ ਬਾਈ ਚੂਨਾ ਸਾਰਾ, ਪਰ ਇਹਦੇ ਉੱਤੇ ਮਤਲਬ ਇਹ ਤੋਂ ਬਾਅਦ ਕੰਮ ਹੋਣਾ ਜਿਹੜਾ ਅਸਲੀ ਹੋਣਾ।
ਅੱਛਾ, ਇਹਦੇ ਉੱਪਰ ਕੀ ਪਲਾਸਟਰ ਹੋਊਗਾ ਹੋਰ?
ਇਹਦੇ ਉੱਤੇ ਦੁਬਾਰਾ ਲੇਅਰ ਲਾ ਕੇ ਇਹਨੂੰ ਸਾਫ਼ ਵੀ ਕਰ ਸਕਦੇ ਹਾਂ, ਤੇ ਪਰ ਇਹਦੇ ਉੱਤੇ ਚੂਨੇ 'ਚ ਇੱਕ ਟਾਈਲਾਂ ਬਣਨੀਆਂ ਬਹੁਤ ਬਰੀਕ। ਅੱਛਾ। ਜਿਹੜੀਆਂ ਆਪਣੀਆਂ ਲਾਹੌਰੀ ਇੱਟਾਂ ਹੁੰਦੀਆਂ ਸੀ।
ਅੱਛਾ, ਉਹਨੂੰ ਤੁਸੀਂ ਟਾਇਲ ਬਣਾਓਗੇ ਚੂਨੇ
ਟਾਇਲ ਬਣਾਵਾਂਗੇ, ਮੈਂ ਤੁਹਾਨੂੰ ਦਿਖਾਉਣਾ ਹੈ ਵੀਡੀਓ ਤੇ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ। ਆਹ ਇੱਟਾਂ ਦੀ ਗੱਲ ਕਰ ਰਿਹਾ ਸੀ ਮੈਂ ਬਾਈ, ਇਹਨਾਂ ਦੀ ਜਿਹੜੀ ਕੋਈ ਸਾਈਜ਼ ਆ ਉਹ ਲਾਹੌਰੀ ਇੱਟਾਂ ਵਾਂਗੂ ਬਣਾ ਦਿਆਂਗੇ ਜੀ।
ਉਹਨਾਂ ਦਾ ਸਾਈਜ਼ ਲੈ ਕੇ ਕੋਈ ਵੱਡੀਆਂ ਛੋਟੀਆਂ ਵੀ ਬਣਵਾ ਸਕਦਾ। ਆਹ ਵੀ ਬਾਈ ਚੂਨਾ ਹੈ।
ਇਹ ਲੱਗਦੀ ਤਾਂ ਇੱਟ ਹੈ।
ਨਹੀਂ ਨਹੀਂ, ਇਹ ਚੂਨਾ ਹੈ ਬਾਈ, ਆਹ ਵੀ ਚੂਨਾ ਹੈ।
ਇਹ 'ਚ ਰੰਗ
ਆਹ ਦੇਖੋ, ਥੋੜ੍ਹਾ ਜਿਹਾ ਉੱਤੋਂ ਦਿਖਾ ਦਿਓ, ਆਹ ਇੱਟਾਂ ਦੀ ਕੰਧ ਹੈ ਇਹ।
ਅੱਛਾ, ਇੱਟਾਂ ਦੀ ਕੰਧ ਹੈ।
ਹਾਂ, ਇਹ ਜਦੋਂ ਬਣਾ ਦਿਆਂਗੇ ਬਾਈ ਜੀ, ਦੇਖੋ ਲੋਕਾਂ ਦੀਆਂ ਟਾਈਲਾਂ ਡਿੱਗ ਪੈਂਦੀਆਂ ਜਾਂ ਦੁਬਾਰਾ ਮੁਰੰਮਤ ਨਹੀਂ ਹੁੰਦੀ ਉਹਨਾਂ ਦੀ। ਇਹ ਜ਼ਿੰਦਗੀ ਭਰ ਐਂ ਦੀ ਐਂ ਰਹੂਗੀ, ਇਹਨੂੰ ਕਿਸੇ ਉਦੋਂ ਬਾਅਦ ਰੰਗ ਦੀ ਲੋੜ ਨਹੀਂ। ਆਹ ਚਿੱਟੇ ਰੰਗ ਦਾ ਵੀ ਚੂਨਾ ਬਣਾਇਆ ਹੋਇਆ, ਆਹ ਵੀ ਚੂਨਾ ਹੈ। ਐਂ ਆਪਾਂ ਇੱਟ ਵੀ ਬਣਾ ਸਕਦੇ ਹਾਂ ਕਿਸੇ ਵੀ ਘਰ ਦੇ ਵਿੱਚ, ਕਿਸੇ ਵੀ ਕੋਠੀ ਦੇ ਵਿੱਚ, ਚਾਹੇ ਪੁਰਾਣੀ ਹੈ, ਚਾਹੇ ਕਿਸੇ ਦਾ ਗੇਟ ਪੁਰਾਣਾ ਬਣਿਆ ਹੋਇਆ, ਜਾਂ ਇਸ ਤਰ੍ਹਾਂ ਦੇ ਪੱਥਰ ਬਣਾ ਸਕਦੇ ਹਾਂ। ਇਹ ਵੀ ਚੂਨੇ 'ਚ ਬਣੇ ਹੋਏ ਆ ਬਾਈ।
ਜੀ।
ਇਹ ਲਹਿ ਕੇ ਨਹੀਂ ਡਿੱਗੂਗਾ ਬਾਈ।
ਲਹਿ ਕੇ ਨਹੀਂ ਡਿੱਗੂਗਾ।
ਹੁਣ ਬਹੁਤ ਮਹਿੰਗੇ ਮਹਿੰਗੇ ਪੱਥਰ ਆ, ਉਹ ਕਲੰਪਾਂ ਨਾਲ ਖੜਾਏ ਜਾਂਦੇ ਆ, ਪਰ ਉਹ ਫੇਰ ਵੀ ਡਿੱਗ ਪੈਂਦੇ ਆ ਜੇ ਕਿਸੇ ਦੇ ਕਲੰਪ ਲਹਿ ਗਿਆ ਤਾਂ। ਕੋਈ ਕੈਮੀਕਲ, ਕੋਈ ਮਸਾਲਾ ਉਹਨਾਂ ਨੂੰ ਫੜ ਨਹੀਂ ਰਿਹਾ।
ਨਹੀਂ ਫੜਦਾ ਜੀ।
ਠੀਕ ਆ ਵੀ ਬਹੁਤ ਮਹਿੰਗਾ ਕੈਮੀਕਲ ਉਹ ਪਿੱਛੇ ਪਾਈ ਜਾਂਦੇ ਆ, ਉਹਦਾ ਇੱਕ ਖਾਲੀਪਨ ਭਰਨ ਲਈ ਪਾਈ ਜਾਂਦੇ ਆ, ਪਰ ਉਹ ਪੱਥਰ ਨੂੰ ਫੜਦਾ ਨਹੀਂ ਹੈ। ਜਿੰਨੇ ਵੀ ਪੱਥਰ ਅੱਜ ਕੱਲ੍ਹ ਕੰਧਾਂ ਤੇ ਖੜਾਈ ਜਾਂਦੇ ਆ ਬਾਈ, ਉਹ ਸਾਰੇ ਕਲੰਪਾਂ ਨਾਲ ਤੇ ਉਹਦੇ ਨਾਲ ਹੀ ਖੜਾਏ ਜਾਂਦੇ ਆ। ਆਪਾਂ ਆਹ ਪੱਥਰ ਵੀ ਬਣਾ ਸਕਦੇ ਆ ਬਾਈ ਪੁਰਾਣੇ ਤੋਂ ਪੁਰਾਣੇ ਘਰ 'ਚ।
ਜੀ।
ਤੇ ਉਦੋਂ ਥੱਲੇ ਨਿਉਆਂ 'ਚ ਕੋਈ ਥੋੜ੍ਹਾ ਜਿਹਾ ਐਂ ਵੀ ਉੱਥੇ ਆਹ ਪੱਥਰ ਵੀ ਆਪਾਂ ਐਂ ਬਣਾ ਸਕਦੇ ਆ ਵੀ ਐਂ ਲੱਗੂ ਵੀ ਇਹਨਾਂ ਪੱਥਰਾਂ ਦੀ ਵੱਟਿਆਂ ਦੀ ਕੰਧ ਹੈ ਇਹ। ਪਰ ਇਹਨਾਂ ਨੂੰ ਕਿਸੇ ਰੰਗ ਰੋਗਨ ਦੀ ਉਦੋਂ ਬਾਅਦ ਲੋੜ ਨਹੀਂ ਹੈ। ਮੈਂ ਚਾਹੁੰਦਾ ਵੀ ਬਾਹਰ ਜਿਹੜਾ ਮਕਾਨ ਹੈ ਵੀ ਬਾਹਰਲੇ ਪਾਸੇ ਟਾਇਲ ਚੜਾਉਣ ਦੀ ਬਜਾਏ ਵੀ ਇਸ ਤਰ੍ਹਾਂ ਕੁਝ ਕਰਾਇਆ ਜਾਵੇ, ਨਾਲੇ ਤਾਂ ਸਦਾ ਬਹਾਰ ਹੈ ਜੀ।
ਇਹ ਬਾਈ ਜੀ ਮਸ਼ੀਨ ਕਿਸ ਪਰਪਸ ਦੀ?
ਇਹ ਬਾਈ ਜੀ ਉਹੀ ਚੂਨਾ ਬਣਾਉਣ ਵਾਲੀਆਂ ਮਸ਼ੀਨਾਂ ਜਿਹਦੀਆਂ ਮੈਂ ਤੁਹਾਨੂੰ ਪਹਿਲਾਂ ਇੱਟਾਂ ਬਣੀਆਂ ਹੋਈਆਂ ਦਿਖਾ ਰਿਹਾ। ਆਹ ਸੁਰਿੰਦਰ ਨੇੜੇ ਹੋ ਕੇ ਦਿਖਾ ਦੇ, ਇਹ ਸੁਨਾਮ ਤੋਂ ਆਈ ਹੈ ਜੀ। ਸੁਨਾਮ ਇੱਕ ਦਰਵਾਜ਼ਾ ਮੁਰੰਮਤ ਹੋਇਆ ਜੀ, ਬਹੁਤ ਪੁਰਾਣਾ, 150 ਸਾਲ ਪੁਰਾਣਾ ਦਰਵਾਜ਼ਾ ਸੀਗਾ। ਤੇ ਇਹ ਮਸ਼ੀਨਾਂ ਸਾਰੀਆਂ ਉਹੀ ਹੈ ਜੀ। ਇੱਕ ਆਹ ਮਸ਼ੀਨ ਖੜ੍ਹੀ ਹੈ, ਆਹ ਮਸ਼ੀਨ ਕੇਰੀ ਬਣਾਉਣ ਵਾਲੀ ਹੈ ਜੀ।
ਇਹ ਕੇਰੀ ਬਣਾਉਣ ਵਾਲੀ ਹੈ?
ਹਾਂ, ਆਹ ਦੋ ਮਸ਼ੀਨਾਂ ਚੂਨਾ ਬਣਾਉਣ ਵਾਲੀਆਂ, ਆਹ ਮਸ਼ੀਨਾਂ ਦੋ ਕੇਰੀ ਬਣਾਉਣ ਵਾਲੀਆਂ।
ਓਕੇ।
ਇਹ ਦੁਬਾਰਾ ਇਹਨਾਂ ਦੀ ਮੁਰੰਮਤ ਕਰਕੇ ਦੁਬਾਰਾ ਫੇਰ ਕਿਤੇ ਨਾ ਕਿਤੇ ਭੇਜਣੀ ਹੈ ਜੀ। ਤੇ ਉਹ ਜਿਹੜਾ ਚਿੱਟਾ ਚੂਨਾ ਬਣਾ ਰਿਹਾ ਸੀ, ਉਹਦੇ ਨਾਲ ਇੱਕ ਆਹ ਹੱਥ ਵਾਲੀ ਚੱਕੀ ਵੀ ਬਣਵਾਈ ਹੈ ਜੀ ਮੈਂ।
ਇਹ ਹੱਥ ਵਾਲੀ ਫਿਰ ਕਿਉਂ ਬਣਵਾਈ?
ਇਹ ਹੱਥ ਵਾਲੀ ਐਂ ਜੀ ਵੀ ਉਹ ਥੋੜ੍ਹਾ ਬਣਾਉਣਾ ਜੀ। ਅੱਛਾ। ਕਿਸੇ ਨੇ ਜਿਵੇਂ ਆਪਾਂ ਉਹ ਟਾਈਲਾਂ ਬਣਾਉਣੀਆਂ ਤੇ ਇਹ ਹੱਥ ਨਾਲ ਹੀ ਐਂ ਚੱਲ ਪੈਂਦੀ ਹੈ। ਵੀ ਬਣਨਾ ਇਹ ਮੱਧ ਕੇ ਹੀ ਹੈ ਬਾਈ ਇਹ।
ਓਕੇ।
ਜਿਵੇਂ ਆਹ ਤੁਸੀਂ ਦੇਖ ਰਹੇ ਹੋ।
ਠੀਕ ਹੈ।
ਵੀ ਬਣਨਾ ਇਹ ਟਾਇਰਾਂ ਨਾਲ ਹੀ ਹੈ ਇਹ। ਦੂਜੇ ਜਿਹੜਾ ਕੋਈ ਸੀਮੈਂਟ ਲਾਉਣ ਵਾਲਾ ਮਿਕਸਚਰ ਜਿਹਨੂੰ ਆਪਾਂ ਕਹਿੰਦੇ ਆ, ਵੀ ਉਹਦੇ ਨਾਲ ਨਹੀਂ ਇਹ ਬਣਨਾ ਬਾਈ।
ਉਹਦੇ ਨਾਲ ਨਹੀਂ ਬਣਨਾ।
ਹਾਂਜੀ।
ਬਾਕੀ ਕੰਧਾਂ ਕੁੰਧਾਂ ਤੇ ਵੀ ਵਧੀਆ ਤੁਸੀਂ
ਕੰਧਾਂ ਤੇ ਬਾਈ ਜੀ ਬਸ ਸਾਰੇ ਆ, ਉਧਰ ਵੀ ਇਹੀ ਆ ਸਾਰਾ ਨਮੂਨਾ ਕੰਧ ਤੇ ਉਧਰ ਵੀ ਘੁੰਮ ਜਾਣਾ ਜੀ। ਤੇ ਬਸ ਤੁਹਾਨੂੰ ਦੱਸਿਆ ਵੀ ਸਮਾਂ ਨਹੀਂ ਮਿਲਿਆ।
ਇੱਕ ਤੁਹਾਡੇ ਕੋਠੀ ਦੇ ਵਿੱਚ ਕਬੂਤਰ ਬੈਠੇ ਆ ਤੇ ਪਾਈਪਾਂ ਜਿਹੀਆਂ ਪਾਈਆਂ ਹੋਈਆਂ, ਮਿਸਤਰੀ ਸਾਹਿਬ, ਆਹ ਕਿਹੜੇ ਕੰਮ ਲਈ ਪਾਈਆਂ?
ਆਉਣ ਵਾਲੇ ਸਮੇਂ 'ਚ। ਇਹ ਕਬੂਤਰਾਂ ਦੇ ਆਲ੍ਹਣੇ ਬਣਾਏ ਆ ਬਾਈ। ਜਿੰਨੇ ਵੀ ਪੰਛੀ ਆ, ਹਾਂ, ਕਬੂਤਰ ਰਹਿਣ, ਤੋਤੇ ਰਹਿਣ ਇਹਨਾਂ 'ਚ। ਇੱਥੇ ਬਹੁਤ ਹੈ, ਪਰ ਇਹ <laughs> ਤੁਹਾਨੂੰ ਅਧੂਰਾ ਹੋਣ ਕਰਕੇ ਇਹਨਾਂ ਦੇ ਆਲ੍ਹਣੇ ਵੀ ਅਧੂਰੇ ਪਏ ਆ, ਇਹਦੇ ਅੰਦਰੋਂ ਕੁਝ ਬਣਾਉਣ ਵਾਲਾ ਸੀਗਾ ਇਹਨਾਂ ਆਲ੍ਹਣਿਆਂ 'ਚ, ਤਾਂ ਕਰਕੇ ਘੱਟ ਬੈਠਦੇ ਆ, ਕਿਉਂਕਿ ਅੰਦਰੋਂ ਪਾਰ ਹੀ ਪਏ ਆ ਇਹ।
ਪਾਰ ਹੀ ਪਏ।
ਹਾਂ, ਵੀ ਅੰਦਰਲਾ ਪਾਸਾ ਇਹਦਾ ਬੰਦ ਕਰਕੇ ਅੰਦਰੋਂ ਇਹ ਕਾਫੀ ਵੱਡਾ ਬਣਾਇਆ ਗਿਆ। ਬਸ ਇੱਕ ਤਰ੍ਹਾਂ ਦੇ ਆਲ੍ਹਣੇ ਹੀ ਹੈ ਜੀ ਇਹ। ਜੇ ਆਪਾਂ ਊਂ ਲਾਉਣੇ ਆ ਹੁਣ ਤਾਂ ਇਹ ਪਾਈਪ ਵਾਲਾ ਸਭ ਤੋਂ ਵਧੀਆ ਹੈ।
ਪਾਈਪ ਵਾਲਾ ਸਭ ਤੋਂ ਵਧੀਆ।
ਅੰਦਰ ਜਗ੍ਹਾ ਵੀ ਕਾਫੀ ਬਣਨੀ ਹੈ ਬਾਈ ਉਹਦੇ।
ਬਾਕੀ ਜਿਹੜੀ ਚੂਨੇ ਵਾਲੀ ਆਪਾਂ ਕੋਠੀ ਬਣਾਉਣੇ ਆ, ਕੰਪੈਰੀਜ਼ਨ ਦੂਜੇ ਜਿਹੜੇ ਘਰ ਜਿਹੜੇ ਸੀਮੈਂਟ ਦੇ ਨਾਲ ਬਣੇ ਆ, ਮਤਲਬ ਇੱਕ ਤਰ੍ਹਾਂ ਦਾ ਜੇ ਆਪਾਂ ਵਾਤਾਵਰਨ ਦੀ ਗੱਲ ਕਰੀਏ, ਗਰਮੀ ਦੇ ਵਿੱਚ ਉਹਦਾ ਜਿਹੜਾ ਟੈਂਪਰੇਚਰ ਹੈ, ਉਹਦਾ ਤਾਪਮਾਨ ਹੈ, ਅੰਦਰਲਾ ਤਾਪਮਾਨ ਹੈ, ਉਹਦੇ 'ਚ ਕੋਈ ਫਰਕ ਰਹਿੰਦਾ ਕਿ ਨਹੀਂ ਰਹਿੰਦਾ ਫਰਕ?
ਹਾਂਜੀ, ਜੀ, ਬਹੁਤ ਜ਼ਿਆਦਾ ਫਰਕ ਰਹਿੰਦਾ ਬਾਈ। ਕਿਉਂਕਿ ਮੈਨੂੰ ਆਪ ਨੂੰ ਨਹੀਂ ਸੀ ਪਤਾ, ਇੱਥੇ ਹੀ ਕੋਈ ਬੰਦਾ ਦੇਖਣ ਆਇਆ ਸੀ, ਉਹ ਐ ਮੀਟਰ ਲਾ ਲਾ ਕੇ ਚੈੱਕ ਕਰੀ ਜਾਂਦਾ ਸੀ।
ਅੱਛਾ।
ਹਾਂ, ਉਹਨੇ ਤਾਂ ਨੇੜੇ ਨੇੜੇ ਵੀ ਚੈੱਕ ਕੀਤਾ ਬਾਈ, ਵੀ ਜਿਵੇਂ ਆਹ ਸੀਮੈਂਟ ਦੀ ਟੀਪ ਹੋਈ ਵੀ ਹੈ ਪਹਿਲਾਂ ਕੰਧ ਦੇ ਗਾਰੇ 'ਚ ਹੈ, ਤੇ ਪਹਿਲਾਂ ਇੱਥੇ ਲਾਇਆ, ਫਿਰ ਉਹਨੇ ਆਹ ਚੂਨੇ ਤੇ ਲਾਇਆ। ਤਾਂ ਉਹਦੇ ਵਿੱਚ ਉਹਨੇ ਫਰਕ ਮਹਿਸੂਸ ਦੱਸਿਆ ਮੈਨੂੰ ਕਾਫੀ।
ਵੀ ਟੈਂਪਰੇਚਰ ਚੂਨੇ ਦਾ ਘੱਟ ਸੀ ਤੇ ਉਹਦਾ ਜ਼ਿਆਦਾ ਸੀ।
ਵੱਡੀ ਗੱਲ ਤਾਂ ਜਿਹੜੇ ਆਪਾਂ ਇਸ ਤਰ੍ਹਾਂ ਦੇ ਕੁਦਰਤੀ ਘਰ ਬਣਾਉਣੇ ਆ ਬਾਈ, ਉਹ ਟੈਂਪਰੇਚਰ ਨੂੰ ਹੀ ਉਹ ਕਰਨਾ ਹੈ, ਵੀ ਗਰਮੀ ਸਰਦੀ ਨੂੰ ਹੀ ਰੋਕਣਾ, ਜਿਵੇਂ ਆਪਣੇ ਪੁਰਾਣੇ ਮਕਾਨ ਹੁੰਦੇ ਸੀ। ਮੈਂ ਚਾਹੁੰਦਾ ਵੀ ਬੀਮਾਂ ਤੇ ਸਰੀਏ ਸੀਮੈਂਟ ਚੋਂ ਨਿਕਲ ਕੇ ਤੁਸੀਂ ਬਾਹਰਲੀ ਕੰਧ ਚੌੜੀ ਕਰ ਲਓ, ਤਾਂ ਤੁਸੀਂ ਬਿਨਾਂ ਏਸੀ ਤੋਂ ਪੱਖਿਆਂ ਦੀ ਵੀ ਠੰਡੀ ਹਵਾ ਲੈ ਲਓਗੇ ਬਾਈ, ਵੀ ਜਿਵੇਂ ਆਪਣੇ ਪੁਰਾਣੇ ਮਕਾਨ ਹੁੰਦੇ ਸੀ। ਬਾਕੀ ਬਾਈ ਐ ਵੀ ਹਰ ਤਰ੍ਹਾਂ ਦੀ ਸਹੂਲਤ ਉੱਥੇ, ਵੀ ਆਪਣੀ ਸਿਹਤ ਲਈ ਵੀ ਉਹ ਹਾਨੀਕਾਰਕ ਨਹੀਂ ਹੈ। ਜਿਹੜੇ ਕੋਈ ਪੁਰਾਣੇ ਮਕਾਨ ਸੀ, ਬਿਮਾਰੀ ਉਹਨਾਂ 'ਚ ਘੱਟ ਸੀ, ਸਾਰਾ ਕੁਝ ਹੀ ਉਹਨਾਂ 'ਚ ਵਧੀਆ ਸੀਗਾ। ਸਾਡਾ ਖਾਣ ਪਾਣ ਤੇ ਸਾਡਾ ਰਹਿਣ ਸਹਿਣ ਉਵੇਂ ਹੋ ਜੇ ਤਾਂ ਮੈਂ ਸਮਝਦਾ ਵੀ ਡਾਕਟਰਾਂ ਦੀ ਸਾਨੂੰ ਉਨੀ ਲੋੜ ਨਹੀਂ ਪੈਣੀ।
ਜਿਵੇਂ ਆਰਸੀਸੀ ਛੱਤ ਪਾਈ ਜਾਂਦੀ ਆ ਜੀ, ਤੁਸੀਂ ਕਹਿੰਦੇ ਹੋ ਬਾਹਰਲੀ ਕੰਧ ਚੌੜੀ, ਉਹ ਕਿੰਨੀ ਕੁ, ਜਿਵੇਂ ਆਮ ਦੇਖ 9 ਇੰਚ ਕੰਧ ਹੁੰਦੀ ਆ, 9 ਇੰਚ ਹੁੰਦੀ ਆ।
9 ਇੰਚ। ਹਾਂਜੀ, ਹਾਂਜੀ।
ਤੇ ਜੇ ਆਪਾਂ ਕੋਰ ਦੇ ਵਿੱਚ, ਮਿੱਟੀ ਦੇ ਵਿੱਚ ਉਹ ਕੰਧ ਚੱਕਣੀ ਹੈ, ਤਾਂ ਉਹ ਕਿੰਨੀ ਉਹਦੀ ਚੌੜਾਈ ਹੋਣੀ ਚਾਹੀਦੀ ਹੈ?
ਜਿਹੜੇ ਘਰ ਦੀ ਬਾਹਰਲੀ ਕੰਧ ਆ ਬਾਈ, ਉਹਨੂੰ 14 ਇੰਚ, 1.5 ਇੱਟ ਦੀ ਅਸੀਂ ਪੰਜਾਬੀ ਚ ਕਹਿ ਦਿੰਦੇ ਆ, ਉਹ 14-15 ਇੰਚ ਬਣ ਜਾਂਦੀ ਆ ਬਾਈ।
14-15 ਇੰਚ, ਠੀਕ।
ਹਾਂ, ਚੌੜੀ ਵੀ ਬਾਹਰਲੇ ਮੌਸਮ ਦਾ ਉਹਦੇ ਤੇ ਫਿਰ ਅਸਰ ਨਹੀਂ ਹੁੰਦਾ ਬਾਈ।
ਉਹਨੂੰ ਮਿੱਟੀ 'ਚ ਬਣਾਓ ਜਾਂ
ਮਿੱਟੀ 'ਚ ਬਣਾਓ ਜੀ, ਮਿੱਟੀ 'ਚ ਬਣਾਓ। ਜਿੱਥੇ ਕਿਤੇ ਲੈਂਟਰ ਹੈ ਲੱਗਦਾ, ਤੁਹਾਨੂੰ ਐਂ ਲੱਗਦਾ ਵੀ ਉੱਥੇ ਸਿਰਫ ਚੂਨਾ ਵਰਤ ਲਓ ਜੀ, ਹੋਰ ਉਹਦੇ 'ਚ ਕੋਈ ਕਾਸੇ ਦੀ ਲੋੜ ਨਹੀਂ। ਵੀ ਜਿਹੜੇ ਮੇਰੇ ਪਿੰਡਾਂ ਵਾਲੇ ਵੀਰ ਆ ਵੀ ਮਕਾਨ ਨਹੀਂ ਬਣਾ ਸਕਦੇ, ਮੈਂ ਸਮਝਦਾ ਵੀ ਮੈਂ ਉਹੀ ਆਪਦੇ ਪੁਰਖਿਆਂ ਵਾਲਾ ਗਿਆਨ ਲੈ ਕੇ ਆਇਆ ਵੀ ਗਰੀਬ ਤੋਂ ਗਰੀਬ ਬੰਦਾ ਵੀ ਘਰ ਬਣਾ ਸਕੇ। ਅਮੀਰਾਂ ਦੇ ਤਾਂ ਬਣੀ ਜਾਂਦੇ ਆ। ਮੈਂ ਸਮਝਦਾ ਵੀ ਮੇਰੀ ਗੱਲਬਾਤ ਉਹ ਗਰੀਬ ਦੇ ਭਾਸ਼ਣ ਵਾਲੀ ਹੈ ਵੀ ਉਹਦਾ ਕੋਈ ਨਹੀਂ ਸੁਣਦਾ ਹੁੰਦਾ। ਪਰ ਮੈਂ ਚਾਹੁੰਦਾ ਵੀ ਅਮੀਰਾਂ ਲਈ ਮੇਰੀ ਗੱਲਬਾਤ ਨਹੀਂ ਹੈ, ਨਾ ਉਹਨਾਂ ਦੀ ਸਮਝ 'ਚ ਆਵੇ। ਹੁਣ ਜਿਹੜਾ ਬੰਦਾ ਊਈਂ 5 ਕਰੋੜ ਜੇਬ 'ਚ ਪਾਈ ਫਿਰਦਾ ਵੀ ਮੈਂ ਘਰ ਤੇ ਲਾਉਣਾ ਹੈ, ਉਹਨੂੰ ਆਪਾਂ ਗਾਰੇ ਵਾਲੀ ਰਾਏ ਕਿਵੇਂ ਦੇਵਾਂਗੇ ਬਾਈ?
ਬਿਲਕੁਲ।
ਪਰ ਵਿੱਚ ਮੈਂ ਸਮਝਦਾ ਵੀ ਸਾਡੀ 70-80 ਪੈਸੇ ਆਬਾਦੀ ਉਹ ਵੀ ਆ ਵੀ ਜਿਹੜੇ ਵਿਚਾਰੇ ਐਂ ਕਹਿ ਰਹੇ ਆ ਵੀ ਘਰ ਬਣ ਜੇ, ਕਿਵੇਂ ਮਰਜ਼ੀ ਬਣ ਜੇ।
ਜਿਵੇਂ ਮਰਜ਼ੀ ਬਣ ਜੇ।
ਕਈ ਵਾਰੀ ਹੁਣ ਸਰੀਏ ਸੀਮੈਂਟ 'ਚ ਪੈ ਕੇ ਉਦੋਂ ਬਾਅਦ ਰੁਕ ਜਾਂਦਾ ਬਾਈ। ਉਦੋਂ ਬਾਅਦ ਉਹ ਤੋਂ ਪਲਾਸਟਰ ਹੀ ਨਹੀਂ ਹੁੰਦਾ ਸਾਰੀ ਉਮਰ।
ਬਿਲਕੁਲ।
ਸਾਰੇ ਘਰ ਅਧੂਰੇ ਹੀ ਖੜੇ ਆ ਸਾਡੇ।
ਬਿਲਕੁਲ, ਬਿਲਕੁਲ, ਬਿਲਕੁਲ।
ਵੀ ਇਸ ਕਰਕੇ ਵੀ ਜਿਹੜੀ ਗੱਲ ਮੈਂ ਕਹਿ ਰਿਹਾ ਵੀ ਇਸ ਗੱਲ ਨੂੰ ਜੇ ਕੋਈ ਬੰਦਾ ਸੁਣੂਗਾ ਤਾਂ ਉਹ ਆਪਦਾ ਘਰ ਪੂਰਾ ਬਣਾ ਸਕੂਗਾ ਚੂਨੇ ਦੇ ਵਿੱਚ ਤੇ ਇਹਦੇ ਵਿੱਚ ਤੇ ਸਦਾ ਸਦਾ ਚੱਲਣ ਵਾਲਾ।
ਬਾਕੀ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਇੰਨੀਆਂ ਗੱਲਾਂ ਦੱਸੀਆਂ। ਇਸ ਤੋਂ ਇਲਾਵਾ ਬਾਈ ਦੇ ਪਲਾਟ ਨੇ ਨਾਲ, ਬਾਈ ਨੇ ਦੱਸਿਆ 300 ਫੁੱਟ, 300 ਗਜ ਦੇ, 600 ਗਜ ਦੇ। ਤੁਸੀਂ ਪਲਾਟ ਖਰੀਦਣਾ ਹੈ ਤਾਂ ਬਾਈ ਦੀ ਇੱਕੋ ਹੀ ਸ਼ਰਤ ਹੈ। ਬਾਈ ਜੀ, ਦੁਬਾਰੇ ਫੇਰ ਸ਼ਰਤ ਦੱਸ ਦਿਓ, ਤੁਹਾਡੀ ਕੀ ਸ਼ਰਤ ਹੈ, ਕਿਹਨੂੰ ਪਲਾਟ ਦਿਓਗੇ?
ਸ਼ਰਤ ਬਾਈ ਜੀ ਇਹੀ ਹੈ ਵੀ ਜਿਵੇਂ ਇਹ ਘਰ ਬਣੇ ਵੇ ਤੁਸੀਂ ਦੇਖ ਰਹੇ ਹੋ, ਵੀ ਇਸ ਤਰ੍ਹਾਂ ਦੇ ਵਿਰਾਸਤੀ ਦਿੱਖ ਦੇ ਇਹ ਘਰ ਬਣਾਉਣੇ ਆ, ਇੱਥੇ ਨਵੇਂ ਢੰਗ ਦੀ ਕੋਠੀ ਨਹੀਂ ਪਾਉਣੀ। ਨਾਲ ਦੇ ਘਰ ਤੋਂ ਕੋਈ ਵੀ ਉੱਚਾ ਨੀਵਾਂ ਨਹੀਂ ਕਰਨਾ, ਨਾ ਫਰਸ਼ ਨਾ ਲੈਂਟਰ।
ਬਸ ਇਹੀ ਸ਼ਰਤ ਹੈ।
ਠੀਕ ਹੈ।
ਮੂਹਰੇ ਜਿੰਨੀ ਜਗ੍ਹਾ ਛੱਡੀ ਹੋਈ ਆ, ਕੋਈ ਅੱਗੇ ਪਿੱਛੇ ਨਹੀਂ ਕਰਨਾ। ਜਿਵੇਂ ਹੁਣ ਦੇਖੋ, ਕੋਈ ਕਲੋਨੀਆਂ ਤੋਂ ਤਾਂ ਕੋਈ ਪਾਸ ਕਰਾਉਣ ਵਾਲੀ ਗੱਲ ਆਪਣੇ ਕੋਲੇ ਹੈ ਨਹੀਂ। ਪਰ ਇਹ ਊਂ ਆਪਣੀ ਭਾਈਚਾਰਕ ਤੌਰ ਤੇ ਮਤਲਬ ਇੱਕ ਗੱਲਬਾਤ ਹੈ ਵੀ ਐਸੇ ਤਰ੍ਹਾਂ ਪਾਉਣਾ ਹੈ। ਵੀ ਦੂਜਾ ਇੱਥੇ ਨਾ ਪਾਵੇ। ਦੂਜਾ ਤਾਂ ਹੁਣ ਸਾਰਾ ਸ਼ਹਿਰ ਹੀ ਪਿਆ ਜੀ, ਕੋਠੀ ਬਣਾਉਣੀ ਹੈ ਜਿੱਥੇ ਮਰਜ਼ੀ ਲੈ ਲਓ, ਬਣੀ ਬਣਾਈ ਲੈਣੀ ਹੈ ਜਿੱਥੇ ਮਰਜ਼ੀ ਲੈ ਲਓ, ਹਨਾ ਜੀ।
ਬਾਕੀ ਬਾਈ ਜੀ, ਨੰਬਰ ਚੱਲ ਰਿਹਾ ਸਕਰੀਨ ਤੇ ਮਿਸਤਰੀ ਸਾਹਿਬ ਦਾ, ਤੁਸੀਂ ਇਹਨਾਂ ਨਾਲ ਡਾਇਰੈਕਟ ਗੱਲ ਕਰ ਲਓ। ਘਰ ਬਣਾਉਣਾ, ਚੰਗਾ ਬਣਾਉਣਾ, ਇੱਕ ਵਿਰਾਸਤੀ ਤਰੀਕੇ ਨਾਲ ਬਣਾਉਣਾ, ਤਾਂ ਬਾਈ ਕੋਲ ਪਲਾਟ ਪਏ ਆ, ਤਾਂ ਘਰ ਬਣਾਉਣ ਦੇ ਵਿੱਚ ਵੀ ਤੁਹਾਡੀ ਇਹ ਪੂਰੀ ਸਹਾਇਤਾ ਕਰਨਗੇ। ਤੇ ਬਾਈ ਜੀ,
ਕੋਈ ਬਣਵਾ ਰਿਹਾ ਤਾਂ ਵੀ ਮਤਲਬ ਫੋਨ ਲਾ ਲੇ, ਕੋਈ ਇਹ ਨਹੀਂ ਹੈ।
ਹਾਂ, ਤੁਸੀਂ ਘਰ ਬਣਾ ਰਹੇ ਹੋ, ਕਿਸੇ ਤਰ੍ਹਾਂ ਦੀ ਤੁਹਾਨੂੰ ਸਹਾਇਤਾ ਦੀ ਲੋੜ ਹੈ, ਤਾਂ ਤੁਸੀਂ ਬਾਈ ਜੀ ਨਾਲ ਗੱਲ ਕਰ ਸਕਦੇ ਹੋ।
ਹਾਂ, ਉਸੇ ਤਰ੍ਹਾਂ।
ਨਵੀਂ ਕੋਈ ਕੋਠੀ ਬਣਾਉਣੀ ਹੈ, ਤੁਸੀਂ ਆਪਣੇ ਵੀ ਘਰ ਦੇ ਵਿੱਚ ਕਿਤੇ ਥਾਂ ਦੇ ਵਿੱਚ ਕਿਤੇ ਬਾਹਰ ਬਣਾਉਣੀ ਚਾਹੁੰਦੇ ਹੋ, ਇੱਕ ਵਿਰਾਸਤੀ ਤਰੀਕੇ ਦੇ ਨਾਲ ਕੋਠੀ ਬਣਾਉਣੀ ਹੈ, ਤਾਂ ਤੁਸੀਂ ਬਾਈ ਜੀ ਨਾਲ ਸੰਪਰਕ ਕਰ ਲਓ। ਬਾਈ ਜੀ।
ਹਾਂ, ਇੱਕ ਗੱਲ ਹੋਰ ਬਾਈ, ਤੁਹਾਡੀ ਗੱਲ ਮੈਨੂੰ ਆਉਂਦਾ ਵੀ ਇੱਕ ਗੱਲ ਬਾਈ ਇਹ ਹੈ ਵੀ ਤੁਸੀਂ ਕਿਤੇ ਵੀ ਘਰ ਬਣਾ ਰਹੇ ਹੋ, ਮਿਸਤਰੀ ਤੁਹਾਡੇ ਕੋਲੇ ਹੈਗਾ ਤਾਂ ਵੀ ਕੋਈ ਗੱਲ ਨਹੀਂ, ਮਤਲਬ ਤੁਸੀਂ ਮੇਰੇ ਨਾਲ ਰਾਬਤਾ ਕਰਕੇ ਕੋਈ ਵੀ ਜਾਣਕਾਰੀ ਲੈਣੀ ਹੈ, ਮਿਸਤਰੀ ਉੱਥੋਂ ਵਾਲਾ ਹੀ ਚੱਲ ਜੂਗਾ, ਬਣਾ ਉਹੀ ਦੇਊਗਾ। ਕਿਉਂਕਿ ਬਹੁਤ ਸਾਰੇ ਫੋਨ ਹੁਣ ਮੇਰੇ ਕੋਲ ਤਾਂ ਇਹ ਵੀ ਆ ਰਿਹਾ ਵੀ ਬਿਲਕੁਲ ਕੱਚਾ ਘਰ ਬਣਾਉਣਾ ਬਾਈ। ਆਪਾਂ ਤਾਂ ਇੱਟਾਂ ਦੀ ਤੇ ਪੱਕੀਆਂ ਇੱਟਾਂ ਦੀ ਗੱਲ ਕਰੀ ਜਾਂਦੇ ਆ। ਤਿੰਨ ਚਾਰ ਬੰਦਿਆਂ ਨੇ, ਮੈਂ ਨਾਮ ਭੁੱਲ ਗਿਆ, ਉਹਨਾਂ ਨੇ ਕੁਦਰਤੀ ਖੇਤੀ ਸ਼ੁਰੂ ਕੀਤੀ ਹੈ। ਪਰ ਉਹ ਕਹਿੰਦੇ ਆ, ਇੱਕ ਮੈਂ ਉਹਦੀ ਵੀਡੀਓ 'ਚ ਕੱਚਾ ਘਰ ਦਿਖਾਇਆ ਸੀ ਵੀ ਉਹ ਕਹਿੰਦੇ ਵੀ ਅਸੀਂ ਕੰਧਾਂ ਵੀ ਬਿਲਕੁਲ ਕੱਚੀ ਮਿੱਟੀ ਦੀਆਂ ਹੀ ਬਣਾਉਣੀਆਂ। ਅੱਛਾ। ਵੀ ਉਹਦੇ ਵਿੱਚ ਆਪਾਂ ਵਰਤਣਾ ਹੀ ਕੁਝ ਨਹੀਂ ਹੋਰ।
ਕਿਆ ਬਾਤ ਹੈ।
ਤੇ ਵੀ ਉਹ ਲੋਕ ਵੀ ਮੇਰੇ ਨਾਲ ਰਾਬਤਾ ਕਰ ਸਕਦੇ ਆ। ਬਾਕੀ ਬਾਈ ਬਹੁਤ ਬਹੁਤ ਧੰਨਵਾਦ, ਤੁਸੀਂ ਆਏ।
ਬਹੁਤ ਬਹੁਤ ਸ਼ੁਕਰੀਆ।